ਦੀਦੀ ਇੱਥੇ ਬੈਠੇ ਜੇ ਇਕੱਲੇ ਹੀ?
ਆ ਜਾ ਜੋਤ, ਕੀ ਕਰਦੀ ਸੀ?
ਕੁਛ ਨਹੀਂ, ਮੈਂ ਤੇ ਕੱਪੜੇ ਧੋਣ ਡਈ ਸੀ ਤੇ ਤੁਹਾਨੂੰ ਵੇਖਿਆ ਵਾ ਤੇ ਇੱਧਰ ਨੂੰ ਆ ਗਈ ਆ।
ਅੱਛਾ ਅੱਛਾ, ਠੀਕ ਆ ਠੀਕ ਆ।
ਤੁਸੀਂ ਮੁਕਾ ਲਿਆ ਵਾ ਆਪਣਾ ਕੰਮ?
ਕੰਮ ਸਾਰਾ ਮੁੱਕ ਗਿਆ ਵਾ ਤੇ ਵਿਹਲੀ ਹੋ ਕੇ ਬਹਿ ਗਈ ਸੀ।
ਤੇ ਜੇ ਤੁਸੀਂ ਵਿਹਲੇ ਹੋ ਤੇ ਮੇਰੇ ਨਾਲ ਕੱਪੜੇ ਧਵਾ ਦਿਓ ਫਿਰ।
ਚੱਲ ਕੋਈ ਗੱਲ ਨਹੀਂ, ਧਵਾ ਦਿੰਨੀ ਆ, ਮਗਰੋਂ ਤੈਨੂੰ ਕੱਲੀ ਨੂੰ ਧੋਣੇ ਪਿਆ ਕਰਨੇ ਆ।
ਕੋਈ ਗੱਲ ਨਹੀਂ ਦੀਦੀ, ਮਗਰੋਂ ਦੀ ਮਗਰੋਂ ਵੇਖਾਂਗੇ, ਹੁਣ ਤੇ ਕਰਾ ਦਿਓ। ਉੱਦਾਂ ਕਿਹੜਾ ਮੇਰਾ ਜੀ ਲੱਗਣਾ ਵਾ, ਫਿਰ ਤੁਹਾਨੂੰ ਸਹੁਰੇ ਫੋਨ ਕਰ ਲਿਆ ਕਰੂੰਗੀ।
ਚੱਲ ਕੋਈ ਗੱਲ ਨਹੀਂ, ਕਰਵਾ ਦਿੰਨੀ ਕੰਮ, ਇਹ ਕਿਹੜੀ ਗੱਲ ਕੀਤੀ ਆ। ਤੇ ਨਾ
ਮੈਂ ਤੇ ਮੰਮੀ ਨੂੰ ਕੱਲ੍ਹ ਵੀ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਥੋੜ੍ਹਾ ਚਿਰ ਰੁਕ ਹੀ ਜਾਂਦੇ, ਪਹਿਲਾਂ ਤੁਸੀਂ ਵੇਖ ਵਿਖਾਈ ਕਰ ਲਈ ਆ ਤੇ ਹੁਣ ਤੁਸੀਂ ਕਾਹਲੇ ਪੈ ਗਏ ਹੋ ਵੀ ਛੇਤੀ ਵਿਆਹ ਕਰ ਦੇਣਾ ਵਾ। ਮੈਂ ਤੁਸੀਂ ਸਾਡੀ ਤੇ ਇੱਕ ਨਹੀਂ ਸੁਣਦੇ ਹੈਗੇ। ਪਰ ਉਹ ਵੀ ਨਾ ਜਿੱਦਾਂ ਵਿਚਾਰੇ ਬੰਧਨਾਂ 'ਚ ਬੱਝ ਹੀ ਗਏ ਹੁੰਦੇ ਆ ਵੀ ਨਹੀਂ ਹੁਣ ਕੀ ਕਰੀਏ ਫਿਰ, ਜੇ ਅਗਲਿਆਂ ਰਿਸ਼ਤਾ ਮੰਗਿਆ ਵਾ ਤੇ ਫਿਰ ਹੁਣ ਕਰਨਾ ਹੀ ਆ।
ਉਹ ਵੀ ਇਹੋ ਸੋਚਦੇ ਆ ਨਾ, ਕੱਲ੍ਹ ਨੂੰ ਕੀ ਪਤਾ ਰਿਸ਼ਤਾ ਚੰਗਾ ਮਿਲਣਾ ਕਿ ਨਹੀਂ ਮਿਲਣਾ। ਤੈਨੂੰ ਵੀ ਪਤਾ ਵਾ ਘਰਾਂ 'ਚ ਸੌ ਗੱਲਾਂ ਹੋ ਜਾਂਦੀਆਂ ਬਾਅਦ 'ਚ।
ਉਹ ਤੇ ਗੱਲ ਹੈਗੀ ਆ ਦੀਦੀ, ਪਰ ਹੁਣ ਕੀ ਕਰਨਾ ਫਿਰ, ਇੱਕਦਮ ਥੋੜ੍ਹੀ ਕੁੜੀਆਂ ਘਰੋਂ ਕੱਢ ਦਈਦੀਆਂ ਵਾ।
ਚਲੋ ਕੋਈ ਗੱਲ ਨਹੀਂ ਜੋਤ, ਤੂੰ ਨਾ ਹੁਣ ਮੰਮੀ ਡੈਡੀ ਦਾ ਖਿਆਲ ਰੱਖਿਆ ਕਰਨਾ ਵਾ, ਠੀਕ ਆ ਨਾ? ਤੂੰ ਹੀ ਆ ਸਹਾਰਾ ਹੁਣ ਉਹਨਾਂ ਦਾ।
ਮੈਂ ਮੈਂ ਤੇ ਖਿਆਲ ਰੱਖੂੰਗੀ, ਪਰ ਤੁਸੀਂ ਕੰਮ ਕੁੰਮ ਮੁਕਾ ਕੇ ਜਦੋਂ ਇੱਦਾਂ ਵਿਹਲੇ ਹੋ ਕੇ ਬਹਿ ਜਾਂਦੇ ਨੇ ਚੁੱਪ ਕਰਕੇ, ਫਿਰ ਨਹੀਂ ਮੈਨੂੰ ਚੰਗੇ ਲੱਗਦੇ।
ਜੋਤ, ਮੇਰਾ ਕਿਹੜਾ ਦਿਲ ਕਰਦਾ ਤੈਨੂੰ ਛੱਡ ਕੇ ਜਾਣ ਨੂੰ, ਪਰ ਕੀ ਕਰੀਏ, ਰੀਤੀ ਰਿਵਾਜ ਇਦਾਂ ਦੇ ਆ।
ਉਹ ਤੇ ਹੈਗਾ ਹੀ ਆ ਦੀਦੀ, ਪਰ ਚੱਲ ਕੋਈ ਗੱਲ ਨਹੀਂ, ਤੁਸੀਂ ਆਪਣੇ ਘਰ ਵੀ ਵਧੀਆ ਰਿਹੋ, ਕਦੇ ਨਾ ਕਦੇ ਤੇ ਜਾਣਾ ਹੀ ਪੈਣਾ ਵਾ। ਉੱਥੇ ਵੀ ਐਂ ਵਧੀਆ ਖੁਸ਼ ਰਿਹੋ ਤੇ ਸਾਨੂੰ ਫੋਨ ਫਾਨ ਕਰਦੇ ਰਿਹੋ। ਉਹ ਨਾ ਹੋਏ ਉੱਥੇ ਤੁਹਾਨੂੰ ਸਾਰੇ ਚੰਗੇ ਜੀਅ ਮਿਲਣ ਤੇ ਸਾਨੂੰ ਫੋਨ ਕਰਨ ਦਾ ਚੇਤਾ ਹੀ ਭੁੱਲ ਜੇ।
ਨਹੀਂ ਨਹੀਂ ਫੋਨ ਨਹੀਂ ਨਹੀਂ ਜੋਤ, ਇਦਾਂ ਦੀ ਕਿਹੜੀ ਗੱਲ ਵਾ, ਫੋਨ ਕਰਿਆ ਕਰੂੰਗੀ, ਤੂੰ ਵੀ ਆ ਜਾਇਆ ਕਰੀ ਮਿਲਣ ਵਾਸਤੇ, ਠੀਕ ਆ ਨਾ?
ਕੋਈ ਗੱਲ ਨਹੀਂ ਦੀਦੀ, ਮੈਂ ਤੇ ਆ ਹੀ ਜਾਇਆ ਕਰਨਾ ਵਾ, ਤੁਸੀਂ ਫੇਰਾ ਮਾਰਦੇ ਰਿਹੋ ਬਸ। ਮੰਮੀ ਹੁਣਾਂ ਨੂੰ ਕਿਹਾ ਕਰੂੰਗੀ ਜੇ ਲੈ ਜਾਇਆ ਕਰਨਗੇ, ਤੁਹਾਨੂੰ ਪਤਾ ਤੇ ਹੈਗਾ ਵਾ ਉਦਣ ਠਾਕੇ ਵੱਲੋਂ ਵੀ ਮਨਾ ਕਰਨ ਦੇ ਸੀ।
ਨਹੀਂ ਨਹੀਂ, ਕਿਉਂ ਨਹੀਂ ਆਉਣਾ, ਨਾਲ ਮੰਮੀ ਨੂੰ ਵੀ ਲੈ ਕੇ ਆਇਆ ਕਰੀ
ਕੋਈ ਨਹੀਂ, ਮੈਂ ਲੈ ਆਇਆ ਕਰੂੰਗੀ।
ਤੇ ਆਪਣੀ ਪੜ੍ਹਾਈ ਵੱਲ ਵੀ ਧਿਆਨ ਦੇਈਂ, ਠੀਕ ਆ?
ਨਹੀਂ ਨਹੀਂ, ਉਹ ਤੇ ਮੈਂ ਦਊਂਗੀ। ਚਲੋ ਫਿਰ ਉੱਠੋ ਤਾਂ, ਏਦਾਂ ਨਾ ਬਹੋ, ਆਓ ਕੱਪੜੇ ਧਵਾਓ ਮੇਰੇ ਨਾਲ।
ਚਲੋ।
ਮੇਰੀ ਗੱਲ ਸੁਣਿਓ ਹਾਂ ਜਰੀ ਕੁ। ਟੈਨਸ਼ਨ ਜੀ ਲੱਗੀ ਅੰਤਰੀ ਹੋ ਰਹੀ।
ਹਾਂਜੀ।
ਮੈਂ ਨਾ ਮੁਖਤਿਆਰ ਹੁਣਾਂ ਨੂੰ ਫੋਨ ਕੀਤਾ ਸੀ।
ਅੱਛਾ,
ਮੈਂ ਕਿਹਾ ਚੱਲ ਇੱਥੇ ਆ ਜਾਣਗੇ ਨਾ, ਸਲਾਹ ਮਸ਼ਵਰਾ ਕਰ ਲਾਂਗੇ।
ਕੀ ਕਹਿੰਦੇ ਆ?
ਉਹ ਕਹਿੰਦਾ ਭੈਣ ਕੋਈ ਗੱਲ ਨਹੀਂ ਆ ਜਾਂਦੇ ਆ। ਫਿਕਰ ਜਿਹਾ ਲੱਗਾ ਵਾ, ਤਿੰਨ ਧੀਆਂ ਵਾ, ਅਜੇ ਤੇ ਤੋਰ ਹੀ ਤੁਰਨ ਲੱਗੀ ਆ, ਭਾਵੇਂ ਤੀਜੀ ਨਾਨਕੇ ਰਹਿੰਦੀ ਆ, ਉਹੋ ਹੀ ਸਭ ਕੁਝ ਕਰਨ, ਪਰ ਫਿਰ ਵੀ ਸਾਨੂੰ ਥੋੜ੍ਹਾ ਬਹੁਤਾ ਤਾਂ ਕਰਨਾ ਹੀ ਪੈਣਾ ਵਾ ਨਾ।
ਰਮਨ, ਭਰਾ ਤੇਰਾ ਆਉਂਦਾ ਨਾ, ਉਹਨੂੰ ਇੱਕੋ ਗੱਲ ਕਹਿ ਦੇ ਵੀ ਅਸੀਂ ਚੁੰਨੀ ਚੜਾ ਕਰ ਸਕਦੇ ਹਾਂ, ਇਹ ਤੋਂ ਵੱਧ ਨਹੀਂ। ਜੇ ਉਹ ਕਹਿਣ ਵੀ ਅਸੀਂ ਬਰਾਤ ਲੈ ਕੇ ਆਵਾਂਗੇ, ਅਸੀਂ ਆਹ ਕੰਮ ਕਰਾਂਗੇ, ਵੀ ਇੰਨੇ ਜੋਗੇ ਅਸੀਂ ਹੈ ਨਹੀਂ ਆ।
ਚੱਲ ਕੋਈ ਗੱਲ ਨਹੀਂ, ਤਾਂ ਕਰਕੇ ਤੇ ਇੱਥੇ ਮੈਂ ਸੱਦਿਆ ਵਾ ਵੀ ਗੱਲ ਕਰ ਲਾਂਗੇ। ਮੈਨੂੰ ਵੀ ਪਤਾ ਵਾ ਸਾਡੇ ਘਰ ਦੇ ਹਾਲਾਤ ਕੀ ਆ, ਤੇ ਗਾੜੀ ਦੋ ਧੀਆਂ ਹੋਰ ਕਿੱਦਾਂ ਵਿਆਹੁਣੀਆਂ ਵਾ। ਮੈਂ ਤੇ ਆਪ ਇਹੋ ਗੱਲ ਹੀ ਚਾਹੁੰਦੀ ਆ ਵੀ ਚੁੰਨੀ ਚੜਾਵਾ ਹੀ ਹੋ ਜੇ, ਚੱਲ ਰੱਖੇ ਰਖਾਏ ਪੈਸੇ ਜਿਹੜੇ ਆ ਇਹ ਕੁੜੀ ਦੇ ਵਿਆਹ ਤੇ ਲੱਗ ਜਾਣਗੇ, ਮੁੜ ਕੇ ਫਸਲ ਫੁਸਲ ਦੇ ਜੋੜ ਲਾਂਗੇ ਥੋੜ੍ਹੇ ਬਹੁਤੇ ਦੂਜੀ ਦਾ ਜਿੰਨਾ ਚਿਰ ਨੂੰ ਕਰਨਾ ਵਾ।
ਉਹ ਚਲੋ ਫਿਰ ਕਮੇਟੀ ਮਾਟੀ ਪਾਵਾਂਗੇ, ਕੋਈ ਨਾ ਕੋਈ ਕਰਾਂਗੇ ਹੀ।
ਪਰ ਇਹ ਆ ਵੀ ਜੇ ਕਿਤੇ ਨਾ ਇੱਕ ਪੁੱਤ ਹੁੰਦਾ ਵੀ ਕੰਮ ਕਾਰ ਕਰਦਾ, ਦੋਵੇਂ ਪਿਓ ਪੁੱਤ ਇੱਕ ਦੂਜੇ ਦਾ ਹੱਥ ਵੰਡਾਉਂਦੇ ਹੋ। ਹੁਣ ਤੁਸੀਂ ਇਕੱਲੇ ਜੇ ਤਾਂ ਅਸੀਂ ਚਾਰ ਜਾਣੇ ਤੁਹਾਡੇ ਸਿਰ ਤੇ ਖਾਣ ਵਾਲੀਆਂ ਬੈਠੀਆਂ ਵਾਂ, ਕੀ ਬੰਦਾ ਕਰੇ?
ਉਹ ਚੱਲ ਰਮਨ, ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ। ਆਉਂਦਾ ਵਾ ਨਾ ਮੁਖਤਿਆਰ, ਉਹਦੇ ਨਾਲ ਬਹਿ ਕੇ ਗੱਲ ਕਰ ਲੈਂਦੇ ਆ ਵੀ ਅਸੀਂ ਇਹ ਤੋਂ ਵੱਧ ਨਹੀਂ ਉਹ ਕਰ ਸਕਦੇ।
ਕੋਈ ਗੱਲ ਨਹੀਂ, ਉਹ ਤੇ ਮੈਂ ਗੱਲ ਕਰੂੰਗੀ।
ਉਹਦਾ ਰਜਿੰਦਰ ਤੇ ਮੈਨੂੰ ਕਹਿਣ ਡਿਆ ਵਾ ਵੀ ਰੋਟੀ ਪਾਣੀ ਦਾ ਖਰਚਾ ਕਰ ਦਾਂਗੇ, ਪਰ ਮੈਨੂੰ ਇਹ ਆ ਭਲਕੇ ਸਾਡੀ ਭਰਜਾਈ ਨੇ ਮਿਹਣੇ ਮਾਰਨੇ ਆ।
ਮੈਨੂੰ ਪਤਾ ਵਾ, ਅੱਜ ਦੇ ਕੇ ਨਾ ਮਹੀਨੇ ਨੂੰ ਕਿਹਾ ਵੀ ਇੰਨੇ ਪੈਸੇ ਲੱਗੇ ਆ ਤੇ ਵਾਪਸ ਕਰੋ, ਤੇ ਅਸੀਂ ਕਿੱਥੋਂ ਕਰਨੇ ਏਡੀ ਛੇਤੀ? ਕੋਲ ਫੜੇ ਆ, ਹੁਣ ਜਿਹੜੇ ਫੜਨੇ ਤੜਨੇ ਆ ਕਣਕ ਦੇ ਸਿਰੋਂ ਤੋਂ ਉਹੀ ਲੱਥਣੇ ਆ ਮਸਾਂ।
ਨਹੀਂ, ਸਾਡੇ ਕੋਲ ਹੋਣੇ ਨਹੀਂ ਆ।
ਤੁਸੀਂ ਵੀ ਸਿਆਣੇ ਜੀ।
ਉਹ ਹੈ ਤੇ ਗੱਲ ਤੇਰੀ ਇਦਾਂ ਹੀ ਆ।
ਤੇ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਮੈਂ ਮੁਖਤਿਆਰ ਨਾਲ ਆਪੇ ਸਾਰੀ ਗੱਲ ਕਰ ਲੈਂਦੀ ਆ ਵੀ ਉਹਨਾਂ ਨੂੰ ਜਿੱਦਾਂ ਵੀ ਹੁੰਦਾ ਨਾ ਮਨਾ ਤੂੰ ਵੀ ਦਸਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਵਾ ਨਾ ਵਿਆਹ ਕਰ ਲਓ, ਤੇ ਅਸੀਂ ਚੁੰਨੀ ਚੜਾਵਾ ਕਰਨ ਜੋਗੇ ਆ, ਧੀ ਧੀ ਸਾਡੇ ਕੋਲ ਵਾ। ਜੇ ਤੁਸੀਂ ਕਹੋ ਦੇਣ ਲੈਣ ਤੇ ਬਰਾਤ ਸਾਂਭੀਏ, ਉਹ ਅਸੀਂ ਹੱਥ ਜੋੜਦੇ ਆ ਵੀ ਸਾਡੇ ਕੋਲ ਇਹ ਕੰਮ ਨਹੀਂ ਜੇ ਹੋਣਾ।
ਵਾਕਿਆ ਗੱਲ ਰਮਨ ਇਦਾਂ ਹੀ ਕਰਦੇ ਆ, ਉਹਨੂੰ ਸਮਝਾਉਂਦੇ ਆ ਵੀ ਇੱਦਾਂ ਕਰ, ਗੱਲਬਾਤ ਉਹਨਾਂ ਨਾਲ ਕਰ ਲਾ, ਇੱਥੋਂ ਚੁੰਨੀ ਚੜਾ ਕਰ ਲੈਣ ਤੇ ਆਪਣੇ ਘਰ ਜਾ ਕੇ ਪਾਰਟੀ ਕਰ ਦੇਣ, ਠੀਕ ਆ ਕਿ ਨਹੀਂ?
ਆਹੋ, ਆਪ ਜੋ ਮਰਜ਼ੀ ਕਰਨ। ਚੱਲ ਆ ਜਾਓ, ਸਵੇਰ ਦੀ ਤੁਸੀਂ ਰੋਟੀ ਵੀ ਨਹੀਂ ਖਾਧੀ, ਰੋਟੀ ਤੇ ਬੁਰਕੀ ਖਾਓ। ਹੁਣ ਹਰ ਟਾਈਮ ਉਹ ਗੱਲਾਂ ਸੋਚੀ ਜਾਣੀਆਂ ਵਾ, ਬਿਮਾਰ ਹੋ ਗਏ।
ਉਹ ਰੋਟੀ ਕੀ ਖਾਣੀ ਰਮਨ, ਭੁੱਖ ਨਹੀਂ ਲੱਗਦੀ,
ਆ ਜਾਓ ਤੁਸੀਂ, ਕੋਈ ਗੱਲ ਨਹੀਂ, ਇੱਕ ਦੋ ਫੁਲਕਾ ਖਾਓ।
ਸਾਰਾ ਸਾਰਾ ਦਿਨ ਫਿਕਰ 'ਚ ਲੰਘ ਜਾਂਦਾ। ਇਹਨੂੰ ਹੁਣ ਮੈਂ ਕੀ ਦੱਸਾਂ ਵੀ ਮੇਰੇ 'ਤੇ ਕੀ ਬੀਤਣ ਡਈ ਆ। ਇਹ ਕੁੜੀ ਦਾ ਵਿਆਹ ਕੀਤਾ, ਦੂਜੀ ਮਗਰ ਫੇਰ ਉੱਡੀ ਜਵਾਨ ਹੋਈ ਆ, ਨੀਂਦ ਨਹੀਂ ਆਉਂਦੀ, ਕੀ ਕਰਾਂ? ਚੱਲ ਹੁਣ ਕਰਨਾ ਤੇ ਪੈਣਾ ਹੀ ਔਖਾ ਸੌਖਾ।
ਵੀਰ ਜੀ, ਮੈਂ ਫੋਨ ਤੁਹਾਨੂੰ ਤਾਂ ਕੀਤਾ ਸੀਗਾ ਵੀ ਚੱਲ ਘਰ ਆਓਗੇ ਨਾ ਕੋਈ ਸਲਾਹ ਕਰਾਂਗੇ। ਤੁਹਾਨੂੰ ਸਾਡੇ ਹਾਲਾਤਾਂ ਦਾ ਤੇ ਪਤਾ ਹੀ ਆ ਵੀ ਅਸੀਂ ਦੇਣ ਜੋਗੇ ਤਾਂ ਕੁਝ ਨਹੀਂ ਗੇ।
ਹੂੰ।
ਪਹਿਲਾਂ ਵੀ ਤੁਹਾਨੂੰ ਇਹ ਗੱਲ ਦੱਸੀ ਸੀ, ਤੁਸੀਂ ਮੁੰਡੇ ਵਾਲਿਆਂ ਨਾਲ ਗੱਲ ਕੀਤੀ ਆ ਸਾਰੀ?
ਉਹ ਕਹਿੰਦੇ ਸੀ ਕਿ ਸਾਡਾ ਦੋ ਢਾਈ ਸੌ ਬੰਦਾ ਹੋਏ ਨਾ ਬਰਾਤੀ, ਅਤੇ ਪੈਲਸ ਵੀ ਵਧੀਆ ਕਰਨਾ, ਸਾਰੇ ਕੰਮ ਉਹ ਵਧੀਆ ਕਹਿੰਦੇ ਸੀ।
ਠੀਕ।
ਅਤੇ ਮੈਂ ਸਮਝਾਇਆ ਸੀ, ਮੈਂ ਵੀ ਕੁੜੀ ਦਾ ਭਰਾ ਤੁਹਾਨੂੰ ਪਤਾ ਨਹੀਂ ਹੈਗਾ ਅਤੇ ਕੰਡੀਸ਼ਨ ਵੀ ਉਨੀ ਸਹੀ ਨਹੀਂ ਹੈਗੀ, ਅਤੇ ਮੰਨ ਗਈ ਸੀ ਉਹ। ਅਤੇ ਹੁਣ ਭਾਅ ਜੀ ਤੁਸੀਂ ਮੈਨੂੰ ਦੱਸੋ ਕਿ ਆਪਣੇ ਲਾਗੇ ਗੁਰਦੁਆਰਾ ਸਾਹਿਬ ਬੁਰਜ ਸਾਹਿਬ ਉੱਥੇ ਕਰ ਲਈਏ,
ਉਹ ਸਾਡੇ ਲਾਗੇ ਉੱਥੇ ਕਰ ਲੈਂਦੇ ਜੀ।
ਹੈ ਨਾ?
ਹਾਂਜੀ।
ਅਤੇ ਇਹ ਸਭ ਤੋਂ ਵਧੀਆ ਬੈਸਟ ਰਹਿਣਾ ਆ, ਹਾਲ ਵੀ ਠੀਕ ਆ ਉੱਥੇ।
ਉਹ ਚਲੋ ਭਾਜੀ, ਚਾਹ ਪਾਣੀ ਤੇ ਪਿਆਵਾਂਗੇ ਅਸੀਂ, ਏਡੀ ਵੀ ਨਹੀਂ ਗੱਲ ਕੋਈ।
ਹਾਂ, ਨਹੀਂ ਨਹੀਂ ਗੁਰਦ
ਨਹੀਂ ਨਹੀਂ, ਚਾਹ ਪਾਣੀ ਦਾ ਪ੍ਰੋਗਰਾਮ ਤਾਂ ਵਧੀਆ ਹੀ ਕਰਾਂਗੇ ਹੁਣ।
ਹਾਂ,
ਭੈਣ ਜੀ ਉੱਥੇ ਗੁਰਦੁਆਰਾ ਸਾਹਿਬ ਵੀ ਸਾਰਾ ਕੁਛ, ਚਾਹ ਪਾਣੀ ਵੀ ਉੱਥੇ ਹੀ ਕਰ ਲੈਣਾ ਨਾ।
ਹਾਂਜੀ ਹਾਂਜੀ, ਹਾਂ ਨਹੀਂ, ਉੱਥੇ ਹੀ ਕਰਾਂਗੇ।
ਹਾਂ, ਅਤੇ ਉਹੀ ਮੈਂ ਗੱਲ ਕਰਨ ਡਿਆ ਨਾ।
ਬਾਕੀ ਮੁਖਤਿਆਰ ਸਿੰਘ ਉਹਨਾਂ ਨੂੰ ਦੱਸ ਦੇਣਾ ਸੀ ਵੀ ਲੈਣਾ ਦੇਣਾ ਅਸੀਂ ਕੱਖ ਨਹੀਂ ਜੀ, ਸਾਡੇ ਕੋਲ ਸਿਰਫ ਕੁੜੀ ਕੁੜੀ ਜੀ।
ਉਹ ਮੈਂ ਦੱਸ ਦਿੱਤਾ ਭਾਅ ਜੀ।
ਚੱਲ ਮੁਖਤਿਆਰ ਇੱਦਾਂ ਕਰਾਂਗੇ, ਪ੍ਰਾਹੁਣੇ ਨੂੰ ਛਾਪ ਪਾ ਦਾਂਗੇ ਤੇ ਕੁੜੀ ਦੇ ਕੰਨਾਂ ਨੂੰ ਕਾਂਟੇ ਪਾ ਦਾਂਗੇ।
ਠੀਕ ਆ। ਠੀਕ ਆ।
ਹੁਣ ਇੰਨਾ ਕੁ ਤੇ ਕਰਨਾ ਹੀ ਪੈਣਾ ਵਾ।
ਨਹੀਂ, ਇੰਨਾ ਤਾਂ ਭੈਣ ਜੀ ਕਰਨਾ ਪੈਣਾ।
ਤੇ ਨਾਲ ਲੀੜਾ ਕੱਪੜਾ ਚੱਲ ਵੀ ਸਾਰੇ ਪਰਿਵਾਰ ਦਾ ਵਧੀਆ ਬਣਾ ਲਾਂਗੇ ਜਰੀਕਾ ਨਾ।
ਹਾਂ ਹਾਂ ਠੀਕ ਆ।
ਤੇ ਜੇ ਕੋਈ ਹੋਰ ਹੈਗਾ ਵਾ ਤੇ ਤਾਂ ਤੂੰ ਦੱਸ ਦੇ ਫਿਰ।
ਨਹੀਂ ਨਹੀਂ, ਹੋਰ ਕੋਈ ਗੱਲ ਨਹੀਂ।
ਬਾਕੀ ਉਹਨਾਂ ਡਿਮਾਂਡ ਡਮੂੰਡ ਨਹੀਂ ਉਹਨਾਂ ਦੀ ਕੋਈ?
ਨਹੀਂ ਭਾਅ ਜੀ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ।
ਪਤਾ ਗੱਲ ਕੀ ਆ, ਬਾਅਦ ਚ ਨਾ ਨਾ ਸਾਡੀ ਕੁੜੀ ਨੂੰ ਤੰਗ ਕਰਨ ਉਹ।
ਹੂੰ।
ਤੰਗ ਕਰਨਗੇ, ਕੋਈ ਨਹੀਂ, ਆਪਾਂ ਉੱਥੇ ਹੀ ਆ।
ਨਹੀਂ ਭਾਅ ਜੀ, ਬਾਅਦ 'ਚ ਕਿਉਂ?
ਹਾਂ, ਇਹ ਵੀ ਗੱਲ ਠੀਕ ਆ।
ਸਾਡੇ ਲਾਗੇ ਜਾਣੀ ਕੋਈ ਗੱਲ, ਉਹਨੇ ਆਪੇ ਕਿਹਾ ਵੀ ਕੋਈ ਗੱਲ ਨੀ, ਕੁੜੀ ਕੁੜੀ ਚਾਹੀਦੀ ਆ ਵੀ ਚੱਲ
ਚਲੋ ਕੁੜੀ ਇਹ ਆ ਵੀ ਕੰਮ ਧੰਦਾ ਸਾਰਾ ਕਰ ਲੈਂਦੀ ਆ, ਕੰਮ ਵੱਲੋਂ ਨਹੀਂ ਤੁਹਾਨੂੰ ਲਾਮਾ ਦਵਾਉਂਦੀ
ਚਲੋ ਵਧੀਆ।
ਠੀਕ ਆ।
ਵੀ ਜਾਂ ਵਿਹਲੀ ਬੈਠੀ ਰਹਿੰਦੀ ਆ ਜਾਂ ਫੋਨ ਫੜ ਕੇ ਬੈਠੀ ਰਹਿੰਦੀ ਆ। ਹੱਥਾਂ ਦੀ ਸਚਾਰੀ ਆ, ਤੁਹਾਡੇ ਸਾਹਮਣੇ ਸਿਲਾਈ ਵੀ ਕਰਦੀ ਆ।
ਹੂੰ ਨਹੀਂ, ਉਹ ਸਾਨੂੰ ਪਤਾ ਭੈਣ ਜੀ, ਤੁਸੀਂ ਨਾ ਬੇਫਿਕਰ ਹੋ ਕੇ ਤਿਆਰੀ ਕਰੋ। ਜੇ ਕੋਈ ਉਹਨਾਂ ਦੀ ਡਿਮਾਂਡ ਹੁੰਦੀ ਨਾ ਭਾਜੀ, ਉਹਨਾਂ ਨੇ ਪਹਿਲੇ ਦੱਸ ਦੇਣਾ ਸੀ ਕਿ ਸਾਨੂੰ ਇਹ ਚੀਜ਼ ਚਾਹੀਦੀ ਆ।
ਹਾਂਜੀ ਹਾਂਜੀ, ਠੀਕ ਆ।
ਤੇ ਜਦੋਂ ਉਹਨਾਂ ਨੇ ਸਾਨੂੰ ਡਿਮਾਂਡ ਹੀ ਕੋਈ ਨਹੀਂ ਦੱਸੀ ਤੇ ਅਸੀਂ ਕਿਉਂ ਉਹਨਾਂ ਨੂੰ ਪੁੱਛੀਏ ਵੀ ਤੁਹਾਨੂੰ ਕੀ ਚਾਹੀਦਾ।
ਚਲੋ ਕੋਈ ਨਹੀਂ, ਅਸੀਂ ਵੀ ਤਿਆਰੀ ਆਪਣੀ ਰੱਖਦੇ ਹਾਂ ਫਿਰ।
ਬਾਕੀ ਮੈਂ ਵਿੱਚ ਹੈਗਾ, ਅਸੀਂ ਵਿੱਚ ਆ, ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ ਵੀ।
ਠੀਕ ਹੈ,
ਚੱਲ ਕੋਈ ਨਹੀਂ, ਲੀੜਾ ਕੱਪੜਾ ਬਣਾਉਣਾ ਵਾ, ਤੁਸੀਂ ਵੀ ਦੋਵੇਂ ਜਣੇ ਸਾਡੇ ਨਾਲ ਹੀ ਚੱਲਿਓ ਤੇ ਉੱਥੋਂ ਸ਼ਹਿਰੋਂ ਬਣਾ ਲਾਂਗੇ।
ਹਾਂਜੀ, ਕੋਈ ਨਹੀਂ ਚੱਲਾਂ।
ਨਾਲੇ ਤੁਹਾਨੂੰ ਵੀ ਪਤਾ ਹੋਊ ਵੀ ਕਿੱਦਾਂ ਦੇ ਬਣਾਉਣੇ ਆ, ਜਿੱਦਾਂ ਦੇ ਕਹੋਗੇ ਉਦਾਂ ਦੇ ਬਣਾ ਲਾਂਗੇ।
ਹੂੰ ਹੂੰ
ਹਾਂਜੀ।
ਉਹ ਤੁਸੀਂ ਰੱਖ ਲਓ ਟਾਈਮ, ਜਿੱਦਣ ਵਿਹਲੇ ਹੋ ਤੇ ਚੱਲ ਪੈਂਦੇ ਆ।
ਠੀਕ ਆ ਨਾ?
ਅਸੀਂ ਤੁਹਾਨੂੰ ਫੋਨ ਕਰ ਦਾਂਗੇ ਤੇ ਤੁਸੀਂ ਫਿਰ ਸ਼ਹਿਰ ਆ ਜਾਇਓ, ਤੁਸੀਂ ਬਣਾ ਬਣੂ ਲਵਾਂਗੇ।
ਹਾਂਜੀ, ਠੀਕ ਆ ਭਾਜੀ।
ਤੇ ਹੋਰ ਕੀ ਹੁੰਦਾ ਜੇ ਹੁਣ ਦੱਸ ਦਿਓ ਜੋ ਹੁੰਦਾ, ਅਸੀਂ ਤੇ ਪਹਿਲਾਂ ਸਾਥ ਕਰਨ ਲੱਗੇ ਹਾਂ।
ਭੈਣ ਜੀ, ਕੱਪੜੇ ਲੈਣ ਜਾਣਾ ਸੀ ਤੇ ਲਵਲੀ ਦੀ ਵਹੁਟੀ ਨੂੰ ਕਹਿ ਲਿਓ ਨਾਲ।
ਉਹਨੂੰ ਮੈਂ ਭਾਬੀ ਕੀ ਕਹਿਣਾ ਵਾ, ਉਹਦੀ ਸੱਸ ਨੇ ਕਿਹੜਾ ਜਾਣ ਦੇਣਾ ਵਾ। ਚੱਲ ਕੋਈ ਗੱਲ ਨਹੀਂ, ਤੁਸੀਂ ਹੁਣਾ ਵਾ, ਮੈਂ ਹੁਣਾ ਵਾ, ਪਤਾ ਹੀ ਆ ਕਿੱਦਾਂ ਦੇ ਕੱਪੜੇ ਲੈਣੇ ਆ। ਬਾਕੀ ਸੰਦੀਪ ਨੂੰ ਨਾਲ ਲੈ ਜਾਂਗੇ।
ਮੈਂ ਬਾਅਦ ਵਿੱਚ ਕਹਿ ਦੇਣਾ ਕਿ ਸਾਨੂੰ ਕਿਹਾ ਨਹੀਂ, ਤੁਸੀਂ ਸੱਚੇ ਹੋ ਛੱਡਿਓ ਉਹਨੂੰ ਕਹਿ ਕੇ।
ਸਾਰੇ ਕੰਮਾਂ ਵਾਰੀ ਤਾਂ ਉਹਨਾਂ ਨੂੰ ਗਾੜੀ ਕੀਤਾ ਵਾ, ਜਦੋਂ ਮੰਨਦੇ ਹੀ ਨਹੀਂ ਜਾਣ ਨੂੰ ਫਿਰ ਘੜੀ ਘੜੀ ਵੀ ਕੀ ਕਹੀਏ। ਜਦੋਂ ਜਵਾਬ ਦਿੰਦੇ ਆ ਆਪਣਾ ਮਨ ਦੁਖੀ ਹੁੰਦਾ ਵਾ।
ਚਲ ਕੋਈ ਨਹੀਂ, ਜਦੋਂ ਟਾਈਮ ਲੱਗਦਾ ਦੱਸ ਦਿਓ, ਫਿਰ ਚੱਲ ਜਾਂਗੇ ਆਪਾਂ ਹੀ ਨਾਲ।
ਆਹ ਚੱਲ ਜਾਂਗੇ। ਮੈਨੂੰ ਤੇ ਨਾ ਇੱਕੋ ਟੈਨਸ਼ਨ ਜੀ ਰਹਿੰਦੀ ਆ ਵੀ ਅੱਜ ਤੇ ਵੱਡੀ ਦਾ ਲੱਗੇ ਆ ਕਰਨ, ਬਾਕੀ ਵੀ ਦੋ ਮਗਰ ਹੈਗੀਆਂ ਵਾ, ਉਹਨਾਂ ਵਾਸਤੇ ਪੈਸਾ ਧੇਲਾ ਚਾਹੀਦਾ ਵਾ।
ਕੋਈ ਗੱਲ ਨਹੀਂ, ਨਾਲ ਹੀ ਆ, ਕੋਈ ਕਰ ਲਾਂਗੇ ਰਲ ਮਿਲ ਕੇ।
ਹੈ ਤੇ ਤੁਸੀਂ ਨਾਲ ਹੀ ਜੇ, ਤਾਂ ਕਰਕੇ ਤੁਹਾਡੀ ਹੱਲਾਸ਼ੇਰੀ ਦੇ ਨਾਲ ਹੀ ਅਸੀਂ ਤੁਰੇ ਫਿਰਦੇ ਆ।
ਹਾਂਜੀ।
ਮੁਖਤਾਰ, ਤੁਹਾਡਾ ਤਾਂ ਯਾਰ ਅੱਗੇ ਬੜਾ ਅਹਿਸਾਨ ਆ ਸਾਡੇ ਸਿਰ, ਛੋਟੀ ਕੁੜੀ ਲੈ ਗਏ ਜੇ ਤੁਸੀਂ, ਤਾਂ ਅਸੀਂ ਤੁਹਾਡਾ ਦੇਣ ਕਿੱਥੋਂ ਦੇਣਾ ਵਾ?
ਉਹ ਨਹੀਂ ਨਹੀਂ ਭਾਜੀ, ਤੁਸੀਂ ਇੰਨੀ ਗੱਲ ਕਹਿ ਕੇ ਮੈਨੂੰ ਸ਼ਰਮਿੰਦਿਆ ਕਿਉਂ ਕਰਨ ਦੇ ਹੋ? ਕੀ ਗੱਲ, ਉਹ ਸਾਡੀ ਧੀ ਨਹੀਂ ਲੱਗਦੀ? ਸਾਡੀ ਭਾਜੀ ਧੀ ਆ ਉਹ, ਇਹ ਵੀ ਸਾਡੀਆਂ ਧੀਆਂ।
ਇਹ ਤਾਂ
ਸਾਡਾ ਭਾਜੀ ਫਰਜ਼ ਬਣਦਾ ਸਾਰੇ ਕੰਮ ਨਾਲ ਹੋ ਕੇ ਕਰਨ ਦਾ।
ਹਾਂਜੀ ਹਾਂਜੀ ਬਿਲਕੁਲ।
ਜਿੱਦਾਂ ਸੰਦੀਪ ਦਾ ਰਿਸ਼ਤਾ ਕਰਾਇਆ ਨਾ, ਇੱਦਾਂ ਹੀ ਜੋਤ ਦਾ ਵੀ ਕਰਾਂਗੇ ਭਾਜੀ, ਸਾਰੇ ਕੰਮ ਕਰਾਂਗੇ ਨਾਲ ਹੋ ਕੇ। ਤੁਸੀਂ ਕਹੇਗਾ
ਇਹ ਸਾਰੇ ਹੁਣ ਕੰਮ ਤੁਸੀਂ ਕਰਨੇ ਜੇ ਭਾਜੀ।
ਭਾਜੀ ਅਸੀਂ ਕਰਨੇ, ਹੁਣ ਕਿਹਨਾਂ ਨੇ ਕਰਨੇ ਆ? ਤੁਸੀਂ ਕਿਉਂ ਟੈਨਸ਼ਨ ਲੈਣ ਦੇ ਹੋ ਇੰਨੀ, ਤੇ ਨਾ ਤੁਸੀਂ ਮੈਨੂੰ ਸ਼ਰਮਿੰਦਿਆਂ ਕਰੋ।
ਨਾਲੇ ਮੁਖਤਿਆਰ ਗੱਲ ਪਤਾ ਕੀ ਆ, ਜਾਂ ਤੇ ਇਹਨਾਂ ਦਾ ਭਰਾ ਭਰਜਾਈ ਚੰਗੇ ਹੋਣ, ਸਾਨੂੰ ਉਹਨਾਂ ਤੇ ਥੋੜੀ ਬਹੁਤੀ ਆਸ ਹੋਵੇ ਵੀ ਉਹਨਾਂ ਨੇ ਜ਼ਿੰਮੇਵਾਰੀ ਚੁੱਕ ਲੈਣੀ ਆ।
ਹਾਂਜੀ ਭੈਣ ਜੀ। ਹਾਂਜੀ,
ਹੁਣ ਕਿਸੇ ਬੰਨੇ ਤੇ ਆਸ ਹੈ ਨੀ ਗੀ, ਹੁਣ ਆ ਜਾ ਕੇ ਤੁਹਾਨੂੰ ਹੀ ਕਹਿਣਾ ਵਾ, ਕਿਹਨੂੰ ਕਹੀਏ ਅਸੀਂ ਵੀ।
ਕੋਈ ਕੋਈ ਗੱਲ ਨਹੀਂ ਭੈਣ ਜੀ, ਬੜਾ ਫਰਕ ਹੁੰਦਾ ਇੱਦਾਂ ਜਦੋਂ ਭਰਾ ਨਾਲ ਹੋਣ ਨਾ ਤੇ ਫਿਰ ਤੇ ਬੰਦੇ ਦਾ ਤੁਹਾਨੂੰ ਪਤਾ ਹੀ ਆ ਭਾਜੀ, ਤੇ ਜਦੋਂ ਭਰਾ ਸਾਥ ਨਾ ਦੇਣ ਤੇ ਬੰਦੇ ਨੂੰ ਸੁੱਝਦਾ ਹੀ ਕੱਖ ਨਹੀਂ ਆ।
ਹਾਂਜੀ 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 ਬਿਲਕੁਲ ਬਿਲਕੁਲ।
ਤੇ ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ ਵੀ। ਠੀਕ ਆ ਭਾਜੀ, ਮੈਂ ਵੀ ਨਾ ਇੱਕ ਦੋ ਕੰਮ ਕਰਨੇ ਆ ਘਰ ਜਾ ਕੇ, ਤੇ ਮੈਂ ਕਰ ਲਾਂ, ਤੇ ਤੁਸੀਂ ਕਰੋ ਤਿਆਰੀ ਬੇਫਿਕਰ ਹੋ ਕੇ।
ਅੱਛਾ, ਠੀਕ ਆ।
ਠੀਕ ਹੈ ਨਾ, ਅਸੀਂ ਤੁਹਾਡੇ ਨਾਲ ਆ ਭਾਜੀ। ਜਿੱਦਾਂ ਪਿਛਲੇ ਕੰਮ ਅਸੀਂ ਕੀਤੇ ਆ ਤੇ ਇਹ ਵੀ ਅਗਲੇ ਵੀ ਕਰਾਂਗੇ। ਤੁਸੀਂ ਕਿਸੇ ਗੱਲ ਦੀ ਵੀ ਟੈਨਸ਼ਨ ਨਾ ਲਓ। ਜੇ ਭਰਾ ਤੁਹਾਡਾ ਨਹੀਂ ਆਇਆ ਨਾਲ ਕੋਈ ਗੱਲ ਨਹੀਂ ਭਾਜੀ।
ਨਹੀਂ ਨਹੀਂ, ਟੈਨਸ਼ਨ ਤੇ ਵੇਖ ਮੁਖਤਿਆਰ ਸਿਆਂ ਹੁੰਦੀ ਆ, ਤੁਹਾਨੂੰ ਪਤਾ ਵਾ ਕਿ ਹੁਣ ਸੰਦੀਪ ਦਾ ਵਿਆਹ ਕਰਕੇ ਮੁੜ ਕੇ ਬਾਅਦ ਜੋਤ ਦਾ ਵੀ ਕਰਨਾ।
ਹੂੰ
ਮੁਖਤਾਰ ਸਿੰਘ ਜੀ, ਜਿੱਦਾਂ ਤੁਸੀਂ ਕਹਿਣ ਡੇ ਜੇ ਨਾ, ਇੱਦਾਂ ਰਜਿੰਦਰ ਵੀ ਕਹਿਣ ਡਿਆ ਵੀ ਕੋਈ ਗੱਲ ਨਹੀਂ, ਜੇ ਮੈਨੂੰ ਇਹ ਆ ਵੀ ਹੁਣ ਪੈਸੇ ਲੈ ਲਏ ਉਹਨਾਂ ਕੋਲ ਤੇ ਭਲਕੇ ਦੇਣੇ ਵੀ ਪੈਣੇ ਆ।
ਹੂੰ।
ਮੈਨੂੰ ਇਹੋ ਚਿੰਤਾ ਵੱਡ ਵੱਡ ਖਾਈ ਜਾਂਦੀ ਹੈ।
ਭਾਜੀ ਚਿੰਤਾ ਤਾਂ ਹੁੰਦੀ ਆ, ਇਹੋ ਜਿਹੇ ਕੰਮ ਜਿਹੜੇ ਆ ਭੈਣ ਭਰਾਵਾਂ ਦੇ ਸਾਥ ਨਾਲ ਹੀ ਹੁੰਦੇ ਆ, ਇਕੱਲਾ ਬੰਦਾ ਕੀ ਕਰ ਸਕਦਾ। ਬਾਕੀ ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ ਵੀ, ਅਸੀਂ ਤੁਹਾਡੇ ਨਾਲ ਆ ਭਾਜੀ, ਠੀਕ ਹੈ ਨਾ? ਜਿੰਨਾ ਸਾਡੇ ਕੋਲ ਮੇਰੇ ਕੋਲ ਹੋਏਗਾ ਮੈਂ ਕਰਾਂਗਾ।
ਭਾਜੀ ਤੁਸੀਂ ਫਿਕਰ ਕਿਉਂ ਕਰਨ ਦੇ ਜੇ? ਕੋਈ ਗੱਲ ਨਹੀਂ, ਇਹੋ ਜਿਹੇ ਕੰਮ ਤਾਂ ਭੈਣ ਭਰਾਵਾਂ ਦੇ ਸਾਥ ਨਾਲ ਹੀ ਹੁੰਦੇ ਆ। ਤੇ ਕੋਈ ਗੱਲ ਨਹੀਂ, ਜੇ ਪੈਸੇ ਧੇਲੇ ਦੀ ਵੀ ਲੋੜ ਆ ਤੇ ਤਾਂ ਵੀ ਦੱਸੋ, ਜੇ ਕੋਈ ਚੀਜ਼ ਲਿਆਉਣੀ ਹੈ ਤੇ ਤਾਂ ਵੀ ਸਾਨੂੰ ਦੱਸ ਦਿਓ। ਤੇ ਜੇ ਕੋਈ ਨਹੀਂ ਭਰਾ ਤੁਹਾਡਾ ਕਹਿਣ ਡਿਆ ਪੈਸਿਆਂ ਵੱਲੋਂ ਤਾਂ ਕੋਈ ਨਹੀਂ, ਲੈ ਕੇ ਵਰਤ ਲਓ, ਬਾਅਦ 'ਚ ਹੌਲੀ ਹੌਲੀ ਕਰਕੇ ਮੋੜ ਦਾਂਗੇ ਉਹਨਾਂ ਨੂੰ।
ਠੀਕ ਆ ਭਾਜੀ, ਕਰੋ ਫਿਰ ਤੁਸੀਂ ਤਿਆਰੀਆਂ, ਅਤੇ ਸਾਡੇ ਵੀ ਇੱਕ ਦੋ ਕੰਮ ਨੇ, ਅਸੀਂ ਵੀ ਕਰ ਲਈਏ ਘਰ ਜਾ ਕੇ। ਅਤੇ ਬਾਕੀ ਫਿਕਰ ਨਾ ਕਰਿਆ ਕਰੋ, ਠੀਕ ਆ, ਕਿਸੇ ਗੱਲ ਦਾ ਵੀ।
ਠੀਕ ਹੈ ਜੀ।
ਹਾਂ ਚਲੋ ਚੰਗਾ ਭਾਜੀ ਫਿਰ।
ਚਲੋ ਠੀਕ ਆ, ਫਿਰ ਤੁਹਾਨੂੰ ਫੋਨ ਕਰ ਦਾਂਗੇ ਚੰਗਾ, ਜਿੱਦਣ
ਹਾਂ
ਠੀਕ ਹੈ ਭੈਣ ਜੀ।
ਕੱਪੜੇ
ਚੰਗਾ ਭੈਣ।
ਹਾਂਜੀ ਦੱਸ ਦਿਓ, ਕੋਈ ਨਹੀਂ ਆ ਜਾਂਗੇ ਉਦੋਂ।
ਲਿਆਉਣੇ ਹੋਣਗੇ। ਤੇ ਆ ਜਿਓ ਫਿਰ ਟਾਈਮ ਨਾਲ ਸ਼ਹਿਰ ਹੀ।
ਚੰਗਾ ਭੈਣ ਜੀ।
ਚੰਗਾ ਵੀਰ ਜੀ। ਚਲੋ ਅਜੇ ਤੇ ਇੰਨਾ ਚੰਗਾ ਵਾ ਵੀ ਮੁੰਡੇ ਵਾਲੇ ਮੰਨ ਗਏ ਆ ਵੀ ਚੁੰਨੀ ਚੜਾਵਾ ਕਰ ਲਾਂਗੇ। ਜੇ ਕਿਤੇ ਵਿਆਹ ਕਰਨਾ ਪੈਂਦਾ ਨਾ, ਸਾਡੇ ਵਾਸਤੇ ਬੜੀ ਮੁਸ਼ਕਲ ਹੋ ਜਾਣੀ ਸੀ।
ਉਹ ਜਿੱਦਾਂ ਮੈਨੂੰ ਮੁਖਤਿਆਰ ਨੇ ਦੱਸਿਆ ਸੀ ਨਾ ਵੀ ਉਹ ਕਹਿੰਦੇ ਸਾਡਾ ਪਹਿਲਾ ਵਿਆਹ ਵਾ ਤੇ ਅਸੀਂ ਚੰਗਾ ਕਰਨਾ ਵੱਜ ਗੱਜ ਕੇ, ਤੇ ਮੈਂ ਤਾਂ ਡਰ ਗਿਆ।
ਡਰ ਤੇ ਮੈਨੂੰ ਵਿੱਚ ਵਿੱਚ ਲੱਗਦਾ ਸੀ ਵੀ ਅਗਲਿਆਂ ਦਾ ਮੂੰਹ ਹੀ ਹਿੱਲਣਾ ਵਾ, ਅਸੀਂ ਜਿੱਥੋਂ ਮਰਜ਼ੀ ਪੈਸਾ ਧੇਲਾ ਫੜੀਏ ਤੇ ਵਿਆਹ ਫਿਰ ਕਰਨਾ ਹੀ ਪੈਣਾ ਸੀਗਾ। ਚੱਲ ਆ ਵੀ ਸਾਡੀ ਰਹਿ ਰਹਿ ਗਈ ਆ, ਲੀੜਾ ਕੱਪੜਾ ਜਿਹੜੀ ਵਧੀਆ ਲੈ ਲਾਂਗੇ, ਹੋਰ ਕੀ ਆ।
ਹੁਣ ਇੱਦਾਂ ਕਰਦਾ ਵਾਂ ਵੀ ਮੈਂ ਪੁੱਛ ਕੇ ਆਉਂਦਾ ਵਾਂ ਉੱਥੇ ਬੁਰਜ ਸਾਹਿਬ।
ਆਹੋ, ਉੱਥੇ ਹੈ ਵਾ ਵਧੀਆ ਵਾ ਹਾਲ ਜਿਹਾ, ਉਹੋ ਹੀ ਕਰ ਲਿਓ, ਚਾਹ ਪਾਣੀ ਵਧੀਆ ਕਰ ਲਿਓ, ਇਹੋ ਹੁੰਦਾ ਵਾ।
ਆਹੋ, ਚਾਹ ਪਾਣੀ ਤੇ ਪਿਆਵਾਂਗੇ ਹੁਣ ਉਹਨਾਂ ਨੂੰ।
ਹੂੰ ਤੇ ਛਾਪ ਹੈਗੀ ਆ, ਉਹ ਵੀ ਸ਼ਹਿਰ ਖੜ ਕੇ ਨਾ ਧਵਾ ਲਿਆਈਏ, ਤੇ ਜਿਹੜੇ ਮੇਰੇ ਵਾਲੇ ਟਾਪਸ ਆ ਉਹੀ ਪਾ ਦਈਏ ਆਪਾਂ ਸੰਦੀਪ ਨੂੰ।
ਤੇ ਰਮਨ ਇਹਨੂੰ ਤੇ ਪਾ ਤੇ ਤੇ ਜੋਤ ਨੂੰ ਕੀ ਪਾਵਾਂਗੇ ਮੁੜ ਕੇ?
ਉਹ ਕੋਈ ਨਹੀਂ, ਇੱਕ ਦੋ ਚੀਜ਼ਾਂ ਹੈਗੀਆਂ ਮੇਰੇ ਕੋਲ ਰੱਖੀਆਂ ਵਾ ਮੈਂ, ਉਹਦੀ ਵਾਰੀ ਉਹ ਕੱਢ ਲਾਂਗੇ, ਹੋਰ ਕੀ ਕਰਨਾ ਫਿਰ।
ਚੱਲ ਇੱਦਾਂ ਹੀ ਕਰ ਲੈਂਦੇ ਆ।
ਤੇ ਹੁਣ ਤੁਸੀਂ ਨਾ ਰਜਿੰਦਰ ਕੋਲ ਪੈਸੇ ਨਾ ਲਿਓ, ਸਾਡਾ ਸਰ ਜਾਣਾ ਇਹਨਾਂ ਪੈਸਿਆਂ ਨਾਲ। ਐਵੇਂ ਅਗਲੇ ਦਾ ਅਹਿਸਾਨ ਜਿਹਾ ਝੱਲਣਾ ਵਾ ਵੀ ਉਹਨੇ ਪੈਸੇ ਦਿੱਤੇ ਆ, ਨਾਲੇ ਘਰ ਉਹਨਾਂ ਦੇ ਕਪੱਤ ਪਊਗਾ ਜੇ ਪਤਾ ਲੱਗ ਗਿਆ ਤੇ।
ਰਮਨ ਪੈਸੇ ਮੈਂ ਤਾਂ ਮੰਗਣੇ ਸੀ ਜੇ ਬਰਾਤ ਆਉਣੀ ਹੁੰਦੀ। ਮੈਂ ਉਹਨੂੰ ਪਹਿਲਾਂ ਦੱਸਿਆ ਸੀ, ਮੈਂ ਜੇ ਚੁੰਨੀ ਚੜਾ ਹੋਇਆ ਨਾ ਇੰਨੇ ਕੁ ਥੋੜ੍ਹੇ ਅਸੀਂ ਰੱਖੇ ਆ, ਤੇ ਕਹਿੰਦਾ ਚੱਲ ਦੱਸ ਦੀ ਮੈਨੂੰ ਫਿਰ ਵੀ।
ਚੱਲ ਕੋਈ ਗੱਲ ਨਹੀਂ, ਆਹ ਕੰਮ ਬੜਾ ਵਧੀਆ ਹੋ ਗਿਆ ਵਾ, ਤੇ ਜਾਓ ਤੇ ਜਾ ਕੇ ਉੱਥੋਂ ਪਤਾ ਕਰ ਆਓ।
ਚਲੋ ਰਜਿੰਦਰ ਨੂੰ ਲੈ ਜਾਣਾ ਵਾ।
ਨਾਲ ਲੈ ਜਾਓ ਤੁਸੀਂ ਭਾਵੇਂ, ਲੈ ਜਾਓ ਲੈ ਜਾਓ ਨਾਲ।
ਹਾਂ,
ਚੱਲ ਆਹ ਤੇ ਨਾ ਬੋਝ ਜਿਹਾ ਲੱਥ ਗਿਆ ਮਨ ਤੋਂ ਵੀ ਚੱਲ ਉਹ ਮੰਨ ਗਏ ਆ, ਨਹੀਂ ਤਾਂ ਟੈਨਸ਼ਨ ਹੀ ਲੱਗੀ ਸੀ ਵੀ ਪਤਾ ਨਹੀਂ ਅਗਲਿਆਂ ਨੇ ਕੀ ਕਹਿਣਾ ਵਾ।
ਉਹ ਉਹਨਾਂ ਦਾ ਤਾਂ ਮੂੰਹ ਹਿੱਲਣਾ ਸੀ।
ਚੱਲ ਕੋਈ ਨਹੀਂ, ਮੈਂ ਸੰਦੀਪ ਨੂੰ ਦੱਸਦੀ ਆ।
ਆਹ ਚੱਲ ਠੀਕ ਹੈ।
ਚੰਗਾ।
ਜੋਤ।
ਹਾਂਜੀ ਅੰਮੀ।
ਪੁੱਤ, ਸਫਾਈ ਕਰਕੇ ਨਾ ਹੋਰ ਕੰਮ ਧੰਦਾ ਵੇਖ ਲਈਏ।
ਹਾਂਜੀ।
ਮੈਂ ਸਬਜ਼ੀ ਕੱਟ ਲੈਨੀ ਆ।
ਅੱਛਾ।
ਤੇ ਡੈਡੀ ਤੇਰੇ ਸਮਾਨ ਲੈਣ ਗਏ ਆ, ਉਹਨਾਂ ਨੇ ਵੀ ਆ ਹੀ ਜਾਣਾ ਵਾ ਛੇਤੀ।
ਠੀਕ ਹੈ।
ਇਹ ਆ ਵੀ ਪਹਿਲੀ ਵਾਰ ਆਉਣਾ ਵਾ ਪ੍ਰਾਹੁਣੇ ਨੇ।
ਹਾਂਜੀ।
ਸੇਵਾ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਨਹੀਂ ਨਹੀਂ ਮੰਮੀ ਜੀ, ਮੈਨੂੰ ਤੇ ਆਪ ਬੜਾ ਚਾਅ ਵਾ। ਦੀਦੀ ਨੇ ਆਪਣੇ ਸਹੁਰੇ ਪਿੰਡੋਂ ਇੱਥੇ ਪਹਿਲੀ ਵਾਰੀ ਆਉਣਾ ਵਾ, ਨਾਲੇ ਮਿਲ ਕੇ ਗੱਲਾਂ ਬਾਤਾਂ ਕਰਾਂਗੇ ਤੇ ਨਾਲੇ ਉਹਨਾਂ ਦੀ ਸੇਵਾ ਪਾਣੀ ਕਰਾਂਗੇ।
ਸਹੀ ਗੱਲ ਵਾ, ਉਦੋਂ ਦਾ ਮੈਨੂੰ ਬੜਾ ਹੀ ਫਿਕਰ ਲੱਗਾ ਸੀਗਾ ਵੀ ਪਤਾ ਨਹੀਂ ਗਾੜੀ ਪਰਿਵਾਰ ਕਿੱਦਾਂ ਦਾ ਵਾ।
ਹਾਂਜੀ।
ਹੁਣ ਜਿੰਨਾ ਚਿਰ ਆਣ ਕੇ ਦੱਸਦੀ ਨਹੀਂ ਨਾ ਸਾਰੀ ਗੱਲ, ਓਨਾ ਚਿਰ ਟੈਨਸ਼ਨ ਹੀ ਰਹਿਣੀ ਆ।
ਚਲੋ ਕੋਈ ਨਹੀਂ ਅੰਮੀ ਜੀ, ਚੰਗਾ ਹੀ ਹੋਣਾ ਵਾ, ਤੁਸੀਂ ਕਿਹੜਾ ਮਾੜਾ ਕਰਨਾ ਸੀ।
ਚੱਲ ਮੈਂ ਤੇ ਇਹ ਆਨੀ ਆ, ਜਿੱਦਾਂ ਉਹਨੂੰ ਪਰਿਵਾਰ ਵਧੀਆ ਮਿਲ ਗਿਆ ਨਾ, ਤੈਨੂੰ ਵੀ ਇਦਾਂ ਹੀ ਵਧੀਆ ਪਰਿਵਾਰ ਮਿਲ ਜੇ, ਫੇਰ ਸਾਡੀ ਜਾਨ ਸੌਖੀ ਆ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਤੇ ਬਹੁਤੀ ਕਾਹਲੀ ਕਰਨ ਲੱਗ ਜਾਂਦੇ ਜੀ। ਅਜੇ ਦੀਦੀ ਨੂੰ ਵਿਆਹਿਆ ਵਾ ਨਾ, ਮੈਂ ਚਾਰ ਪੰਜ ਸਾਲ ਹਟ ਕੇ ਕਰਾਉਣਾ ਵਾ।
ਲੈ ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਈ, ਚਾਰ ਪੰਜ ਸਾਲ? ਜੋਤ ਤੂੰ ਚਾਰ ਪੰਜ ਸਾਲ ਦੀ ਗੱਲ ਕਰਨ ਡਈ ਆ, ਮੈਨੂੰ ਮੁੰਡਾ ਚੰਗਾ ਲੱਭ ਜੇ, ਮੈਂ ਤਾਂ ਦਿਨ ਨਹੀਂ ਪੈਣ ਦੇਣੇ, ਤੇਰਾ ਵੀ ਵਿਆਹ ਕਰ ਹੀ ਦੇਣਾ ਵਾ।